ਭਾਰਤੀ ਰੇਲਵੇ ਦਿਨ ਬ ਦਿਨ ਆਪਣੀਆਂ ਸੇਵਾਵਾਂ ਵਿੱਚ ਸੁਧਾਰ ਕਰ ਰਿਹਾ ਹੈ। ਵੰਦੇ ਭਾਰਤ ਸਮੇਤ ਕਈ ਨਵੀਆਂ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ ਅਤੇ ਯਾਤਰੀਆਂ ਨੂੰ ਆਰਾਮਦਾਇਕ ਸਫ਼ਰ ਮੁਹੱਈਆ ਕਰਵਾਉਣ ਲਈ ਵੀ ਯਤਨ ਕੀਤੇ ਜਾ ਰਹੇ ਨੇ। ਰੇਲ ਗੱਡੀ ਰਾਹੀਂ ਸਫ਼ਰ ਕਰਨ ਵਾਲੇ ਲੋਕ ਵੀ ਆਪਣੇ ਨਾਲ ਭਾਰੀ ਸਮਾਨ ਲੈ ਕੇ ਜਾਂਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਤੈਅ ਸੀਮਾ ਦੇ ਅੰਦਰ ਹੀ ਰੇਲ ਗੱਡੀ ਵਿੱਚ ਸਮਾਨ ਲਿਜਾ ਸਕਦੇ ਹੋ? ਇਸ ਦੇ ਲਈ ਰੇਲਵੇ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਕੋਚ 'ਚ ਕਿੰਨੇ ਕਿਲੋ ਸਮਾਨ ਲਿਜਾਇਆ ਜਾ ਸਕਦਾ ਹੈ। ਜੇਕਰ ਕੋਈ ਤੈਅ ਸੀਮਾ ਨੂੰ ਪਾਰ ਕਰਦਾ ਹੈ ਤਾਂ ਉਸ ਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਰੇਲਵੇ ਨਿਯਮਾਂ ਮੁਤਾਬਕ ਯਾਤਰੀ ਏਸੀ ਫਸਟ ਕਲਾਸ ਵਿੱਚ 70 ਕਿਲੋਗ੍ਰਾਮ ਤੱਕ ਦਾ ਸਮਾਨ ਮੁਫਤ ਵਿੱਚ ਲਿਜਾ ਸਕਦੇ ਨੇ, ਜਦੋਂ ਕਿ ਏਸੀ 2 ਟੀਅਰ ਵਿੱਚ 50 ਕਿਲੋ ਤੱਕ ਦਾ ਸਮਾਨ ਲਿਜਾ ਸਕਦੇ ਨੇ। ਇਸ ਤੋਂ ਇਲਾਵਾ ਤੁਸੀਂ ਏਸੀ 3 ਟੀਅਰ ਜਾਂ ਚੇਅਰ ਕਾਰ 'ਚ 40 ਕਿਲੋ ਤੱਕ ਦਾ ਸਮਾਨ ਮੁਫਤ ਲਿਜਾ ਸਕਦੇ ਹੋ। ਸਲੀਪਰ ਕਲਾਸ ਦੀ ਗੱਲ ਕਰੀਏ ਤਾਂ ਯਾਤਰੀ ਆਪਣੀ ਟਿਕਟ ਦੇ ਨਾਲ 40 ਕਿਲੋ ਤੱਕ ਭਾਰ ਰੱਖ ਸਕਦੇ ਨੇ। ਸੈਕੰਡ ਵਿੱਚ ਇਹ ਲਿਮਟ 35 ਕਿਲੋਗ੍ਰਾਮ ਹੈ। ਭਾਰਤੀ ਰੇਲਵੇ ਦੇ ਮੁਤਾਬਕ 100 ਸੈਂਟੀਮੀਟਰ ਗੁਣਾ 60 ਸੈਂਟੀਮੀਟਰ ਗੁਣਾ 25 ਸੈਂਟੀਮੀਟਰ ਦੇ ਬਾਹਰੀ ਮਾਪ ਵਾਲੇ ਟਰੰਕ, ਸੂਟਕੇਸ ਅਤੇ ਬਕਸੇ ਨੂੰ ਸਮਾਨ ਦੇ ਤੌਰ ਤੇ ਯਾਤਰੀ ਡੱਬਿਆਂ ਵਿੱਚ ਲਿਜਾਣ ਦੀ ਇਜਾਜ਼ਤ ਹੈ। ਜੇਕਰ ਟਰੰਕਾਂ, ਸੂਟਕੇਸਾਂ ਅਤੇ ਬਕਸਿਆਂ ਦਾ ਮਾਪ ਤੈਅ ਸੀਮਾ ਤੋਂ ਵੱਧ ਹੈ ਤਾਂ ਅਜਿਹੀਆਂ ਵਸਤੂਆਂ ਨੂੰ ਬੁੱਕ ਕੀਤਾ ਜਾਣਾ ਚਾਹੀਦਾ ਹੈ ਅਤੇ ਬ੍ਰੇਕ ਵੈਨ ਵਿੱਚ ਲਿਜਾਣਾ ਚਾਹੀਦਾ ਹੈ, ਨਾ ਕਿ ਯਾਤਰੀ ਡੱਬੇ ਵਿੱਚ। ਇਸ ਤੋਂ ਇਲਾਵਾ ਟਰੰਕ, ਸੂਟਕੇਸ ਦਾ ਵੱਧ ਤੋਂ ਵੱਧ ਆਕਾਰ ਜੋ AC 3 ਤੇ ਏਸੀ ਚੇਅਰ ਕਾਰ ਕੰਪਾਰਟਮੈਂਟ ਵਿੱਚ ਲਿਜਾਇਆ ਜਾ ਸਕਦਾ ਹੈ, 55 ਸੈਂਟੀਮੀਟਰ ਗੁਣਾ 45 ਸੈਂਟੀਮੀਟਰ ਗੁਣਾ 22.5 ਸੈਂਟੀਮੀਟਰ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਟ੍ਰੇਨ 'ਚ ਯਾਤਰੀਆਂ ਨੂੰ ਕਈ ਚੀਜ਼ਾਂ ਲੈ ਕੇ ਜਾਣ ਤੇ ਪਾਬੰਦੀ ਹੈ। ਇਸ ਵਿੱਚ ਕੈਮੀਕਲ, ਪਟਾਕੇ, ਗੈਸ ਸਿਲੰਡਰ, ਤੇਜ਼ਾਬ, ਗਰੀਸ, ਚਮੜਾ ਆਦਿ ਸ਼ਾਮਲ ਹੈ। ਜੇਕਰ ਕੋਈ ਯਾਤਰੀ ਇਹਨਾਂ ਪਾਬੰਦੀਸ਼ੁਦਾ ਵਸਤੂਆਂ ਨਾਲ ਸਫ਼ਰ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਧਾਰਾ 164 ਤਹਿਤ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ।